ਗੁਰੂ ਦੇ ਅਸੀਂ ਸੇਵਾਦਾਰ ਹੋ ਸਕਦੇ ਆਂ ਸੰਗਤ ਦੇ ਅਸੀਂ ਜਥੇਦਾਰ ਹੋ ਸਕਦੇ ਆਂ ਪਰ ਅਸੀਂ ਗੁਰੂ ਦੀ ਹਜ਼ੂਰੀ ਦੇ ਵਿੱਚ ਜੇ ਕੋਈ ਉਹੋ ਜਿਹੀ ਘਟਨਾ ਵਾਪਰਦੀ ਆ ਤੇ ਉਹਦੇ ਵਿੱਚ ਗੁਰਾਂਗਰ ਅਸੀਂ ਨਾਲ ਦੇ ਵਾਸਤੇ ਇੱਕ ਸਿੱਖਾਂ ਦਾ ਮਿੰਨੀ ਪਾਰਲੀਮੈਂਟ ਵੋਟ ਹੋਣਾ ਚਾਹੀਦਾ ਵਾ ਕਿ ਸਿੱਖਾਂ ਦੇ ਨਾਲ ਬੇਇਨਸਾਫੀ ਨਾ ਹੋਵੇ ਸਿੱਖਾਂ ਜੀ ਜਿਵੇਂ ਕਿ ਹੁਣ ਬਹੁਤ ਲੰਮੇ ਸਮੇਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨਹੀਂ ਹੋਈਆਂ ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਭਾਰਤ ਸਰਕਾਰ ਨੂੰ ਵੀ ਬਹੁਤ ਜਲਦੀ ਫਰੋਮ ਨੇ ਕਮੇਟੀ ਦੀਆਂ ਚੋਣਾਂ ਦਾ ਜਿਹੜੀ ਆ ਹਰੀ ਚੰਡੀ ਦੇਣੀ ਚਾਹੀਦੀ ਆ ਕਿਉਂਕਿ ਗ੍ਰਹਿ ਮੰਤਰੀ ਦੇ ਹੱਥ ਜਾ ਚੋਣਾਂ ਕਰਵਾਉਣੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਸ਼ ਵਿਦੇਸ਼ ਵਿੱਚ ਵਤਨ ਦੀ ਮਿੱਟੀ ਅਤੇ ਅਕਾਲ ਖਾਲਸਾ ਨਿਊਜ਼ ਚੈਨਲ ਦੇਖ ਰਿਹਾ ਸੰਗਤਾਂ ਨੂੰ ਫਤਿਹ ਅੱਜ ਕਰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸ ਸੰਦਰਭ ਦੇ ਵਿੱਚ ਅੱਜ ਅਸੀਂ ਬੁੱਤ ਸਿੰਘ ਝਾਂਕਾ ਜੀ ਨਾਲ ਜੋ ਪਿਛਲੇ ਦਿਨੀ ਘਟਨਾ ਵਾਪਰੀ ਉਸ ਬਾਰੇ ਗੱਲ ਕਰਾਂਗੇ ਹਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਝਾਂਕਾ ਸਾਹਿਬ ਜੋ ਪਿਛਲੇ ਦਿਨੀ ਘਟਨਾ ਵਾਪਰੀ ਬਿਹਾਰ ਦੇ ਵਿੱਚ ਪਟਨਾ ਦੇ ਵਿੱਚ ਉਸ ਬਾਰੇ ਸਾਡੇ ਦੀ ਸ਼੍ਰਿੰਦਰ ਸਿੰਘ ਜੀ ਤਾਲਪੁਰਾ ਨੇ ਜਿਹੜੀ ਗੱਲ ਕਹੀ ਹੈ ਉਸ ਬਾਰੇ ਤੁਹਾਡਾ ਕੀ ਵਿਚਾਰ ਹੈ ਹਾਂਜੀ ਮੈਂ ਡਾਕਟਰ ਸਾਹਿਬ ਇਹ ਕਹਿਣੀ ਚਾਹੁੰਦਾ ਵਾਂ ਕਿ ਜਿਹੜੀ ਤਖਤ ਸ੍ਰੀ ਪਟਨਾ ਸਾਹਿਬ ਦੇ ਉੱਪਰ ਘਟਨਾ ਵਾਪਰੀ ਹੈ ਉਹ ਬਹੁਤ ਹੀ ਨਿਖੇਦੀਯੋਗ ਆ ਮੰਦਭਾਗੀ ਘਟਨਾ ਵਾ ਜੀ ਔਰ ਉਸ ਘਟਨਾ ਦੇ ਨਾਲ ਗੁਰੂ ਦੀ ਹਜ਼ੂਰੀ ਵਿੱਚ ਚੱਲ ਰੇ ਕੀਰਤਨ ਦੀ ਅਲੰਘਣਾ ਵੀ ਹੋਈ ਮੈਂ ਸ਼ਬਦ ਨਹੀਂ ਵਰਤਣਾ ਚਾਹੁੰਦਾ ਵਿਦਵੀ ਵਾਲਾ ਜੋ ਸ਼ਬਦ ਅਸੀਂ ਬਹੁਤ ਸਾਡੇ ਕੰਨਾਂ ਨੂੰ ਜਿਹੜਾ ਵਾ ਖਾਂਦਾ ਵਾ ਉਹ ਸ਼ਬਦ ਨਹੀਂ ਮੈਂ ਯੂਜ਼ ਕਰਨਾ ਚਾਹੁੰਦਾ ਔਰ ਉਸ ਘਟਨਾ ਦੇ ਪਿੱਛੇ ਉਥੋਂ ਦੀ ਅਨਜਮੈਂਟ ਦੀ ਬਹੁਤ ਵੱਡੀ ਮਿਸਟੇਕ ਬਹੁਤ ਵੱਡੀ ਗਲਤੀ ਔਰ ਜਥੇਦਾਰ ਸਾਹਿਬ ਜਿਹੜੇ ਪਟਨਾ ਸਾਹਿਬ ਦੇ ਸੀ ਉਹ ਵੀ ਉੱਥੇ ਹਾਜ਼ਰ ਸੀ ਉਹਨਾਂ ਦੀ ਵੀ ਬਹੁਤ ਵੱਡੀ ਮੈਂ ਕਹੂੰਗਾ ਅਣਗਹਿਲੀ ਕਿ ਇਸ ਘਟਨਾ ਨੂੰ ਵਾਪਰ ਨਹੀਂ ਸੀ ਦੇਣਾ ਚਾਹੀਦਾ ਕਿਉਂਕਿ ਉੱਥੇ ਜੇਪੀ ਨੱਡਾ ਦੇ ਔਨ ਕਰਕੇ ਜੋ ਵੀ ਉਹ ਲੜਵਾਜੀ ਹੋਈ ਕਾਰਨ ਕੀ ਸੀ ਇਹ ਜਿਹੜੇ ਵੀਰਾਂ ਨੇ ਮੀਡੀਆ ਤੇ ਮੁੱਦਾ ਚੱਕਿਆ ਵਾ ਸਤਿੰਦਰ ਸਿੰਘ ਤਲਪੁਰੇ ਹੋਣਾ ਨੇ ਸਤਿੰਦਰ ਸਿੰਘ ਤਲਪੁਰੇ ਹੋਣਾ ਨੇ ਜੀ ਉਸ ਮੁੱਦੇ ਦੇ ਉੱਤੇ ਹੀ ਅਸੀਂ ਗੱਲ ਕਰਨਾ ਚਾਹੁੰਦੇ ਆ ਕਿ ਇਹੋ ਜੀਆਂ ਘਟਨਾ ਵਾਪਰਨ ਵਾਲਿਆਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਸਖਤ ਕਾਰਵਾਈ ਹੋਣੀ ਚਾਹੀਦੀ ਹਾਂ ਭਾਵੇਂ ਉੱਥੋਂ ਦੀ ਪ੍ਰਬੰਧਕ ਕਮੇਟੀ ਹੋਵੇ ਚਾਹੇ ਉੱਥੇ ਦਾ ਜਥੇਦਾਰ ਹੋਵੇ ਕਿਉਂਕਿ ਗੁਰੂ ਦਾ ਰਤਬਾ ਸਾਰਿਆਂ ਨਾਲੋਂ ਵੱਡਾ ਗੁਰੂ ਦੇ ਅਸੀਂ ਸੇਵਾਦਾਰ ਹੋ ਸਕਦੇ ਆ ਸੰਗਤ ਦੇ ਅਸੀਂ ਜਥੇਦਾਰ ਹੋ ਸਕਦੇ ਆ ਪਰ ਅਸੀਂ ਗੁਰੂ ਦੀ ਹਜ਼ੂਰੀ ਦੇ ਵਿੱਚ ਜੇ ਕੋਈ ਉਹੋ ਜਿਹੀ ਘਟਨਾ ਵਾਪਰਦੀ ਆ ਤੇ ਉਹਦੇ ਵਿੱਚ ਗੁਨਾਹਗਰ ਅਸੀਂ ਨਹੀਂ ਜੀ ਅਸੀਂ ਆਪਣੇ ਅਹੁਦੇ ਨੂੰ ਮੁੱਖ ਰੱਖੀਏ ਅਸੀਂ ਆਪਣੀ ਜ਼ਿੰਮੇਵਾਰੀ ਨੂੰ ਮੁੱਖ ਰੱਖੀਏ ਕਿ ਸਾਡਾ ਫਰਜ਼ ਬਣਦਾ ਵਾ ਕਿ ਜਿਹਦੀ ਹਜ਼ੂਰੀ ਵਿੱਚ ਬੈਠੇ ਆ ਜੀ ਦੇ ਸਾਹਮਣੇ ਲੱਖਾਂ ਲੋਕ ਝੁਕਦੇ ਆ ਰਾਜ ਨੇ ਕਿ ਰਾਜਾ ਮਹਾਰਾਜਾ ਮਹਾਰਾਜਾ ਐਸਾ ਰਾਜ ਛੋਟ ਔਰ ਦੂਜਾ ਕੌਣ ਧਿਆਈ ਜਿਹੜਾ ਰਾਜਿਆਂ ਦਾ ਰਾਜਾ ਮਹਾਰਾਜਿਆਂ ਦਾ ਮਹਾਰਾਜਾ ਸਹਬੇ ਕਮਾਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਉਹਦੇ ਤੋਂ ਉੱਪਰ ਤਾਂ ਕੋਈ ਹੈ ਨਹੀਂਗਾ ਜੀ ਮੈਂ ਗੱਲ ਕਹਿਣੀ ਚਾਹੁੰਦਾ ਵਾਂ ਪੰਥ ਦੇ ਜਥੇਦਾਰਾਂ ਨੂੰ ਔਰ ਪੂਰਨਾਂ ਵੀ ਸੇਵਾਦਾਰਾਂ ਨੂੰ ਕਿ ਜਦੋਂ ਕੋਈ ਵੀ ਲੀਡਰ ਆ ਜਾਵੇ ਤੇ ਉਹਦਾ ਗੁਰੂ ਦੀ ਹਜ਼ੂਰੀ ਦੇ ਵਿੱਚ ਅਸੀਂ ਵਿਸ਼ੇਸ਼ ਤੌਰ ਤੇ ਕੋਈ ਸਨਮਾਨ ਨਾ ਕਰਿਆ ਕਰੀਏ ਕਿਉਂਕਿ ਉੱਥੇ ਪੂਰੀ ਮਨੁੱਖਤਾ ਦਾ ਰਾਜਾ ਬੈਠਾ ਜੀ ਉੱਥੇ ਜਿਹੜਾ ਵੀ ਕੋਈ ਆਊਗਾ ਉਹ ਆਪਣੀ ਚਲਗੀ ਆਪਣੀ ਅਹੁਦੇਦਾਰੀ ਪਿੱਛੇ ਛੱਡ ਕੇ ਆਵੇ ਸੰਗਤ ਰੂਪੀ ਉਹਨੂੰ ਦੇਖਿਆ ਜਾਵੇ ਜੀ ਪਰ ਅੱਜ ਹਾਲਾਤ ਜੋ ਹੋ ਚੁੱਕੇ ਆ ਕਿ ਅਸੀਂ ਪੂਰੇ ਗੁਰੂ ਨੂੰ ਛੱਡ ਕੇ ਅਧੂਰੇ ਰਾਜਾਂ ਦੇ ਪਿੱਛੇ ਦੌੜ ਪੈਨੇ ਆ ਜੀ ਉਹ ਅਧੂਰੇ ਰਾਜੇ ਦੇ ਕਰਕੇ ਉਹ ਘਟਨਾ ਵਾਪਰਨ ਵਾਲਾ ਕੰਮ ਹੋਇਆ ਕਿ ਜੇ ਵੀ ਨੱਟ ਅਹੁਦੇਦਾਰ ਹੈ ਪਾਰਟੀ ਜਨਤਾ ਪਾਰਟੀ ਦਾ ਪਰ ਜਿਸ ਤਖਤ ਤੇ ਗਿਆ ਉਹ ਤਖਤ ਜੈ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਿਸੇ ਦਾ ਵੱਡਾ ਰਤਬਾ ਨਹੀਂ ਹੋ ਸਕਦਾ ਜੀ ਇਸ ਕਰਕੇ ਉੱਥੇ ਕੋਈ ਵੀ ਜਾਵੇ ਅਸੀਂ ਇਹ ਨਹੀਂ ਕਹਿੰਦੇ ਸਤਿਕਾਰ ਕਰਨਾ ਪਰ ਅਸੀਂ ਉਹਨਾਂ ਨੂੰ ਸੰਗਤ ਰੂਪੀ ਸਤਿਕਾਰ ਕਰੀਏ ਪਰ ਕਿ ਅਸੀਂ ਉਹਨੂੰ ਉਹਨੂੰ ਉੱਥੇ ਰਾਜੇ ਨਾ ਬਣਾ ਕੇ ਸਤਕਾਰ ਕਰੀਏ। ਔਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਜਿਵੇਂ ਪਿਛਲੇ ਦਿਨੀ ਮੰਗ ਉੱਠੀ ਆ ਕਿ ਜਥੇਦਾਰ ਸੇ ਅਕਾਲ ਤਖਤ ਸਾਹਿਬ ਕਮੇਟੀ ਤੇ ਸਖਤ ਨੋਟਿਸ ਲਵੇ ਇਹ ਜਿਹੜੀ ਘਟਨਾ ਪਟਨਾ ਸਾਹਿਬ ਦੇ ਵਿੱਚ ਵਾਪਰੀ ਆ ਉਹਦਾ ਸਖਤ ਨੋਟਿਸ ਲੈ ਕੇ ਕਮੇਟੀ ਨੂੰ ਵੀ ਬੁਲਾਇਆ ਜਾਵੇ, ਤਲਬ ਕੀਤਾ ਜਾਵੇ ਔਰ ਉੱਥੋਂ ਦੇ ਮੌਜੂਦਾ ਜਥੇਦਾਰ ਨੂੰ ਵੀ ਬੁਲਾਇਆ ਜਾਵੇ, ਤਲਬ ਕੀਤਾ ਜਾਵੇ ਔਰ ਇਸ ਘਟਨਾ ਦੀ ਜਿਹੜੀ ਆ ਜਾਂਚ ਕੀਤੀ ਜਾਵੇ। ਜਿਸ ਦੇ ਨਾਲ ਮੈਂ ਕਹੂੰਗਾ ਕਿ ਹਜ਼ਾਰਾਂ ਸਿੱਖਾਂ ਦੇ ਹਜ਼ਾਰਾਂ ਸੀੜਾ ਵੀ ਉਹ ਚ ਦੋਸ਼ੀ ਪਾਇਆ ਜਾਵੇ ਬਖਸ਼ਿਆ ਨਾ ਜਾਵੇ ਜਿਹੜੀ ਸੰਗਤ ਬੈਠੀ ਸੀ ਉਹਨਾਂ ਦੇ ਹਿਰਦੇ ਵਲੁੰਧਰੇ ਗਏ ਇੱਕ ਘਟਨਾ ਦੇ ਕਾਰਨ ਜਦੋਂ ਕੀਰਤਨ ਚੱਲ ਰਿਹਾ ਹੋਊਗਾ ਉੱਥੇ ਕਿੰਨਾ ਨੰਦ ਰੂਹਾ ਮਾਰ ਰਹੀਆਂ ਹੋਣਗੀਆਂ ਜਦੋਂ ਉੱਥੇ ਹੁੱਲੜਬਾਜੀ ਹੋਈ ਕੀਰਤਨ ਬੰਦ ਹੋ ਗਿਆ ਸ਼ੋਰ ਸ਼ਰਾਬਾ ਸ਼ੁਰੂ ਹੋ ਗਿਆ ਪੰਗਾ ਲੱਥਨ ਤੱਕ ਗੱਲ ਗਈ ਤੇ ਫਿਰ ਉਹ ਮੈਸੇਜ ਕਿੱਧਰੋਂ ਜਾਂਦਾ ਇਸ ਕਰਕੇ ਇਹ ਘਟਨਾ ਬਹੁਤ ਹੀ ਨਿੰਦਰਯੋਗ ਹੈ ਔਰ ਸ੍ਰੀ ਅਕਾਲ ਤਖਸਾਲ ਦੇ ਜਥੇਦਾਰ ਨੂੰ ਵੀ ਇਹਦੇ ਤੇ ਨੋਟਿਸ ਲੈਣਾ ਚਾਹੀਦਾ ਔਰ ਬਿਹਾਰ ਦੀ ਸਰਕਾਰ ਨੂੰ ਵੀ ਇਹਦੇ ਤੇ ਯਾਦ ਕਰਨੀ ਚਾਹੀਦੀ ਆ ਕਿ ਉੱਥੇ ਪੁਤਾਈ ਕਿੰਨੇ ਕੀਤੀ ਕਿਸ ਬੰਦੇ ਦੇ ਕਾਰਨ ਉੱਥੇ ਜਿਹੜੀ ਇਹ ਘਟਨਾ ਵਾਪਰੀ ਉਹਦੇ ਸਾਰੇ ਕਾਰਨ ਜਿਹੜੇ ਆ ਨਾ ਉੱਚ ਅਧਿਕਾਰੀਆਂ ਤੋਂ ਜਾਂਚ ਵੀ ਕਰਾਈ ਜਾਵੇ ਔਰ ਪੰਥਕ ਤੌਰ ਤੇ ਸਾਡੇ ਜਥੇਦਾਰ ਸਾਹਿਬ ਨੂੰ ਉੱਥੋਂ ਦੀ ਕਮੇਟੀ ਨੂੰ ਬੁਲਾ ਕੇ ਔਰ ਉਹਨਾਂ ਨੇ ਦੀ ਗਲਤੀ ਪਾਈ ਜਾਂਦੀ ਆ ਤੇ ਉਹ ਕਮੇਟੀ ਨੂੰ ਬਦਲਿਆ ਜਾਵੇ ਔਰ ਮੈਂ ਨਾਲ ਦੀ ਨਾਲ ਇਹ ਗੱਲ ਕਹਿਣੀ ਚਾਹੁੰਦਾ ਵਾਂ ਭਾਰਤ ਸਰਕਾਰ ਨੂੰ ਕਿ ਪੰਜਾਬ ਦੇ ਵਿੱਚ ਜਿਵੇਂ ਸਾਡੇ ਗੁਰਦਆਮਾ ਦੀਆਂ ਕਮੇਟੀਆਂ ਦੇ ਉੱਤੇ ਜੋਰਾ ਜਬਰੀ ਵੀ ਚੱਲਦੀ ਹੈ ਧੱਕੇਸ਼ਾਹੀ ਵੀ ਚੱਲਦੀ ਹੈ ਉਹਨਾਂ ਦੇ ਵਾਸਤੇ ਇੱਕ ਸਿੱਖਾਂ ਦਾ ਮਿੰਨੀ ਪਾਰਲੀਮੈਂਟ ਬੋਟ ਹੋਣਾ ਚਾਹੀਦਾ ਵਾ ਕਿ ਸਿੱਖਾਂ ਦੇ ਨਾਲ ਬੇਇਨਸਾਫੀ ਨਾ ਹੋਵੇ ਸਿੱਖ ਫੈਸਲੇ ਆਪਣੇ ਆਪ ਕਰਨ ਜੀ ਜਿਵੇਂ ਕਿ ਹੁਣ ਬਹੁਤ ਲੰਮੇ ਸਮੇਂ ਤੋਂ ਫਿਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨਹੀਂ ਹੋਈਆਂ ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਭਾਰਤ ਸਰਕਾਰ ਨੂੰ ਵੀ ਬਹੁਤ ਜਲਦੀ ਫਿਰੋਮਨੀ ਕਮੇਟੀ ਦੀਆਂ ਚੋਣਾਂ ਦਾ ਜਿਹੜੀ ਆ ਹਰੀ ਝੰਡੀ ਦੇਣੀ ਚਾਹੀਦੀ ਹੈ ਕਿਉਂਕਿ ਗ੍ਰਹਿ ਮੰਤਰੀ ਦੇ ਹੱਥ 'ਚ ਆ ਚੋਣਾਂ ਕਰਵਾਉਣੀਆਂ ਔਰ ਪੰਜਾਬ ਸਰਕਾਰ ਸਮੇਤ ਵਿੱਚ ਸੰਯੋਗ ਕਰਨਾ ਚਾਹੀਦਾ ਵਾ ਕਿ ਸਿੱਖ ਚੰਗੇ ਨਮਾਇਦਿਆਂ ਨੂੰ ਚੁਣ ਕੇ ਤੇ ਆਪਣੇ ਗੁਰੂ ਘਰ ਦਾ ਜਿਹੜੀਆਂ ਕਟਾਈਆਂ ਹੋ ਰਹੀਆਂ ਹਨ ਉਹਨਾਂ ਪ੍ਰਬੰਧਨ ਨੂੰ ਸੁਧਾਰ ਸਕਣ ਇਹ ਡਾਕਟਰ ਸਾਹਿਬ ਮੈਂ ਬੇਨਤੀ ਕਰਦਾ ਵਾਂ ਔਰ ਇਹ ਸਨੇਹਾ ਸੰਕਟਾ ਤੱਕ ਵੇਖ ਰਹੇ ਸਰੋਤਿਆਂ ਤੱਕ ਵੀ ਆ ਕਿ ਉੱਥੇ ਪਤਾ ਹੀ ਕਿੰਨੇ ਕੀਤੀ ਇਸ ਬੰਦੇ ਦੇ ਕਾਰਨ ਉੱਥੇ ਜਿਹੜੀ ਇਹ ਘਟਨਾ ਵਾਪਰੀ ਉਹਦੇ ਸਾਰੇ ਕਾਰਨ ਜਿਹੜੇ ਹਨ ਉੱਚ ਅਧਿਕਾਰੀਆਂ ਤੋਂ ਜਾਂਚ ਵੀ ਕਰਾਈ ਜਾਵੇ ਔਰ ਪੰਥਕ ਤੌਰ ਤੇ ਸਾਡੇ ਜਥੇਦਾਰ ਸਾਹਿਬ ਨੂੰ ਉੱਥੋਂ ਦੀ ਕਮੇਟੀ ਨੂੰ ਬੁਲਾ ਕੇ ਔਰ ਉਹਨਾਂ ਨੇ ਦੀ ਗਲਤੀ ਪਾਈ ਜਾਂਦੀ ਹੈ ਤੇ ਉਹ ਕਮੇਟੀ ਨੂੰ ਬਦਲਿਆ ਜਾਵੇ ਔਰ ਮੈਂ ਨਾਲ ਦੀ ਨਾਲ ਇਹ ਗੱਲ ਕਹਿਣੀ ਚਾਹੁੰਦਾ ਹਾਂ ਭਾਰਤ ਸਰਕਾਰ ਨੂੰ ਪੇ ਪੰਜਾਬ ਦੇ ਵਿੱਚ ਜਿਵੇਂ ਸਾਡੇ ਗੁਰਦੁਆਰਾਂਾਂ ਦੀਆਂ ਕਮੇਟੀਆਂ ਦੇ ਉੱਤੇ ਜੋਰਾ ਜਵਰੀ ਵੀ ਚੱਲਦੀ ਐ ਧੱਕੇਸ਼ਾਹੀ ਵੀ ਚੱਲਦੀ ਐ ਉਹਨਾਂ ਦੇ ਵਾਸਤੇ ਇੱਕ ਸਿੱਖਾਂ ਦਾ ਮਿੰਨੀ ਪਾਰਲੀਮੈਂਟ ਬੋਰਡ ਹੋਣਾ ਚਾਹੀਦਾ ਵਾ ਕਿ ਸਿੱਖਾਂ ਦੇ ਨਾਲ ਬੇਇਨਸਾਫੀ ਨਾ ਹੋਵੇ ਸਿੱਖ ਫੈਸਲੇ ਆਪਣੇ ਆਪ ਕਰਨ ਜੀ ਜਿਵੇਂ ਕਿ ਹੁਣ ਬਹੁਤ ਲੰਮੇ ਸਮੇਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨਹੀਂ ਹੋਈਆਂ ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾਂ ਇਹ ਭਾਰਤ ਸਰਕਾਰ ਨੂੰ ਵੀ ਬਹੁਤ ਜਲਦੀ ਫਰੋਮਨੀ ਕਮੇਟੀ ਦੀਆਂ ਚੋਣਾਂ ਦਾ ਜਿਹੜੀ ਆ ਹਰੀ ਝੰਡੀ ਦੇਣੀ ਚਾਹੀਦੀ ਹੈ ਕਿਉਂਕਿ ਗ੍ਰਹਿ ਮੰਤਰੀ ਦੇ ਹੱਥជា ਚੋਣਾਂ ਕਰਵਾਉਣੀਆਂ ਔਰ ਪੰਜਾਬ ਸਰਕਾਰ ਸਮੇਂ ਦੇ ਵਿੱਚ ਸੰਯੋਗ ਕਰਨਾ ਚਾਹੀਦਾ ਵਾ ਕਿ ਸਿੱਖ ਚੰਗੇ ਨਮਾਇਦਿਆਂ ਨੂੰ ਚੁਣ ਕੇ ਤੇ ਆਪਣੇ ਗੁਰੂ ਘਰ ਦਾ ਜਿਹੜੀਆਂ ਕਦਾਈਆਂ ਹੋ ਰਹੀਆਂ ਉਹਨਾਂ ਪ੍ਰਬੰਧਨ ਨੂੰ ਸੁਧਾਰ ਸਕਣ ਇਹ ਡਾਕਟਰ ਸਾਹਿਬ ਮੈਂ ਬੇਨਤੀ ਕਰਦਾ ਵਾਂ ਔਰ ਇਹ ਸੁਨੇਹਾ ਸੰਗਤਾਂ ਤੱਕ ਵੇਖ ਰਹੇ ਸਰੋਤਿਆਂ ਤੱਕ ਔਰ ਉਹਨਾਂ ਲੋਕਾਂ ਤੱਕ ਸਰੋਤਿਆਂ ਨੇ ਪਹੁੰਚਾਉਣਾ ਜਿਹੜੇ ਸਾਨੂੰ ਦੇਖਦੇ ਆ ਜਿਹੜੇ ਸਾਡੀਆਂ ਵਿਚਾਰਾਂ ਸੁਣਦੇ ਉਹਨਾਂ ਨੇ ਇਹਨਾਂ ਦਾ ਸਾਨੂੰ ਕਮੈਂਟਾਂਾਂ 'ਚ ਜਵਾਬ ਦੇਣਾ ਵਾ ਇੰਨੀਆਂ ਹੀ ਗੱਲਾਂ ਮੈਂ ਕਹਿੰਦਾ ਹੋਇਆ ਆਪ ਜੀ ਦਾ ਆਪ ਜੀ ਦੇ ਇਦਾਰੇ ਦਾ ਦਿলো ਧੰਨਵਾਦ ਕਰਦਾ ਵਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਚੰਕਾ ਸਾਹਿਬ ਅਤੇ ਮੈਂ ਤੁਹਾਡਾ ਆਪਣਾ ਸੁਦੇ ਉਦੋਂ ਕੇ ਔਰ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਲਾਈਕ ਕਰੋ ਤੇ ਕਮੈਂਟਾਂ ਦੇ ਵਿੱਚ ਜਵਾਬ ਵੀ ਜੂ ਦਿਓ ਕਿ ਇਹ ਕਿਸ ਤਰ੍ਹਾਂ ਦਾ ਤੁਹਾਨੂੰ ਪ੍ਰੋਬਲਮ ਲੱਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ